ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਐਜੂਕੇਟਰ ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਵਿੱਚ ਕੋਈ ਵੀ ਜੋਬ ਦਾ ਨਿਊ ਅਪਡੇਟ ਆਉਂਦਾ ਹੈ, ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਦੇਖਣ ਲਈ ਮਿਲਦਾ ਵਾ। ਅੱਜ ਤੁਹਾਡੇ ਵਾਸਤੇ ਇੱਕ ਹੋਰ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਤੇ ਜਿੰਨੇ ਮੁੰਡੇ ਕੁੜੀ ਵੀ ਆਪਣੇ ਜੋਬਸ ਨਾਲ ਰਿਲੇਟਡ ਅਪਡੇਟ ਦੇਖਣਾ ਚਾਹੁੰਦੇ ਨੇ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਨੂੰ ਕਰ ਲਓ ਔਨ, ਤਾਂ ਜੋ ਕਿ ਜਦੋਂ ਵੀ ਪੰਜਾਬ 'ਚ ਕੋਈ ਵੀ ਨਿਊ ਵੈਕੈਂਸੀ ਆਵੇ ਤਾਂ ਸਭ ਤੋਂ ਪਹਿਲਾਂ ਅਪਡੇਟ ਜੋ ਕਿ ਤੁਹਾਡੇ ਤੱਕ ਅਸੀਂ ਪਹੁੰਚਦਾ ਕਰ ਸਕੀਏ। ਠੀਕ ਹੈ, ਤੇ ਤਰ੍ਹਾਂ ਤਰ੍ਹਾਂ ਦੀ ਜੋਬਸ ਅਪਡੇਟ ਜਾਣਨ ਲਈ ਆਪਣੇ ਚੈਨਲ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ, ਤਾਂ ਜੋ ਜ਼ਰੂਰਤਮੰਦ ਤੱਕ ਵੀਡੀਓ ਪਹੁੰਚਦੀ ਰਹੇ। ਅੱਜ ਦੀ ਵੀਡੀਓ ਪੰਜਾਬ ਕੇਂਦਰੀ ਵਿਦਿਆਲਿਆ ਭਰਤੀ ਦੋ ਹਜ਼ਾਰ ਪੱਚੀ ਹੈ ਜੀ। ਸਿੱਧੀ ਭਰਤੀ ਹੈ, ਮੁੰਡੇ ਕੁੜੀਆਂ ਦੋਨੋਂ ਹੀ ਅਪਲਾਈ ਕਰ ਸਕਦੇ। ਇੰਟਰਵਿਊ ਸਿੱਧੀ ਹੈ, ਲਾਸਟ ਡੇਟ ਕਿਹੜੀ? ਇਕੱਤੀ ਦਸ ਦੋ ਹਜ਼ਾਰ ਪੱਚੀ। ਠੀਕ ਹੈ ਜੀ। ਅਪਡੇਟ ਪਹਿਲਾਂ ਵੀ ਆ ਚੁੱਕਿਆ ਸੀ, ਆਪਾਂ ਅਪਡੇਟ ਪਹਿਲਾਂ ਇਸ ਕਰਕੇ ਨਹੀਂ ਪਾਇਆ ਕਿਉਂਕਿ ਨੋਟੀਫਿਕੇਸ਼ਨ ਵਗੈਰਾ ਪ੍ਰੋਪਰ ਜੋ ਕਿ ਫਾਰਮ ਵਗੈਰਾ ਡਾਊਨਲੋਡ ਨਹੀਂ ਹੋਇਆ ਸੀਗਾ। ਠੀਕ ਹੈ, ਵੈਬਸਾਈਟ ਤੇ। ਹੁਣ ਵੈਬਸਾਈਟ ਤੇ ਪ੍ਰੋਪਰ ਆ ਚੁੱਕਿਆ, ਇਸ ਕਰਕੇ ਆਪਾਂ ਵੀਡੀਓ ਜਿਹੜੀ ਕਿ ਇੱਕ ਜਾਂ ਦੋ ਦਿਨ ਲੇਟ ਪਾ ਰਹੇ ਹਾਂ। ਠੀਕ ਹੈ ਜੀ, ਲੈ ਕੇ ਚੱਲਦੇ ਇਹਨਾਂ ਦੇ ਨੋਟੀਫਿਕੇਸ਼ਨ ਤੇ। ਵੇਟ, ਇਹ ਕਿਵੇਂ ਫਾਰਮ ਭਰਨਾ, ਕੀ ਸੈਲਰੀ, ਸਾਰਾ ਕੁਝ ਸਟੈਪ ਬਾय ਸਟੈਪ ਦੱਸਿਓ। ਸਾਡੀ ਵੀਡੀਓ ਨੂੰ ਪਲੀਜ਼ ਜੋ ਕਿ ਤੁਸੀਂ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਠੀਕ ਹੈ ਜੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜ਼ਰੂਰਤਮੰਦ ਤੱਕ ਪਹੁੰਚ ਸਕੇ। ਆ ਜਿਹੜਾ ਨੋਟੀਫਿਕੇਸ਼ਨ ਹੈ, ਲੋ ਜੀ, ਤੁਹਾਨੂੰ ਥੋੜਾ ਜ਼ੂਮ ਕਰ ਦਈਏ, ਵਧੀਆ ਦੇਖਣ 'ਚ ਤੁਹਾਨੂੰ ਦਿੱਕਤ ਨਾ ਹੋਵੇ ਕਿਸੇ ਨੂੰ ਵੀ। ਦੋ ਮਿੰਟ ਜੀ। ਜਿਹੜਾ ਨੋਟੀਫਿਕੇਸ਼ਨ ਹੈ, ਇਹਦਾ ਲਿੰਕ ਤੁਹਾਨੂੰ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ, ਉੱਥੇ ਤੁਸੀਂ ਡਾਊਨਲੋਡ ਕਰ ਸਕਦੇ ਹੋ ਨੋਟੀਫਿਕੇਸ਼ਨ। ਠੀਕ ਹੈ ਜੀ। ਬਾਕੀ ਜਦੋਂ ਵੀ ਅਸੀਂ ਕੋਈ ਵੀ ਵੀਡੀਓ ਪਾਉਣੀ ਆ, ਹਰ ਇੱਕ ਦਾ ਲਿੰਕ ਜੋ ਈਜ਼ੀ ਤਰੀਕੇ ਨਾਲ ਡਿਸਕ੍ਰਿਪਸ਼ਨ 'ਚ ਪ੍ਰੋਵਾਈਡ ਕਰਾ ਕੇ ਜਾਂਦੇ ਹਾਂ ਜੀ। ਠੀਕ ਹੈ ਜੀ। ਪੋਸਟ ਕਾਹਦੀ ਹੈ? ਪੀਐਮ ਕੇਂਦਰੀ ਵਿਦਿਆਲਿਆ, ਠੀਕ ਹੈ ਜੀ, ਭਰਤੀ ਹੈ। ਠੀਕ ਹੈ, ਜਿਹੜੇ ਸੂਤਰਾਂ ਦੇ ਅਨੁਸਾਰ ਪੱਚੀ ਛੱਬੀ ਇੱਕ ਸਾਲ ਵਾਸਤੇ ਇਹਨਾਂ ਨੂੰ ਰੱਖਣਾ ਵਾ। ਠੀਕ ਹੈ ਜੀ। ਪੋਸਟ ਕਾਹਦੀ ਹੈ? ਪਾਰਟ ਟਾਈਮ ਵੋਕੇਸ਼ਨਲ ਟੀਚਰ। ਕਿਹੜੇ ਟੀਚਰ ਜੀ? Vocational teacher. Qualification, ਯੋਗਤਾ B A, BTech, MTech, electronic communication engineering. ਠੀਕ ਹੈ ਜੀ। ਘੱਟੋ ਘੱਟ ਬੰਦੇ ਨੂੰ ਜਿਹੜਾ ਮਿਨੀਮਮ ਕਿਹਾ ਇਹਨਾਂ ਨੇ, ਇੱਕ ਸਾਲ ਐਕਸਪੀਰੀਅੰਸ ਹੋਣਾ ਜ਼ਰੂਰੀ ਹੈ। ਕਿੰਨੇ ਸਾਲ ਦਾ ਜੀ? ਇੱਕ ਸਾਲ ਦਾ ਐਕਸਪੀਰੀਅੰਸ ਘੱਟੋ ਘੱਟ ਬੰਦੇ ਨੂੰ ਹੋਣਾ ਚਾਹੀਦਾ। ਜਿਹੜੇ ਕੋਲ ਜਿੰਨਾ ਵੱਧ ਐਕਸਪੀਰੀਅੰਸ ਹੋਊਗਾ, ਉਹਨੂੰ ਉਵੇਂ ਹੀ ਉਸ ਤੱਕ ਨਹੀਂ ਪਹਿਲ ਦਿੱਤੀ ਜਾਊਗੀ। ਇੰਟਰਵਿਊ ਤਰੀਕ ਨੋਟ ਕਰ ਲਓ, ਇਕੱਤੀ ਦਸ ਦੋ ਹਜ਼ਾਰ ਪੱਚੀ ਹੈ। ਦਿਨ ਹੈਗਾ ਜਿਹੜਾ ਕਿ ਸ਼ੁੱਕਰਵਾਰ, ਸਵੇਰੇ ਨੌ ਵਜੇ ਤੋਂ ਇੰਟਰਵਿਊ ਸਟਾਰਟ ਹੋਊਗਾ। ਤੇ ਇੰਟਰਵਿਊ ਦੇਣ ਤੋਂ ਜਾਣਾ ਕਿੱਥੇ ਹੈ? ਆਹ ਦੇਖ ਲਓ ਜੀ, ਕਿੱਥੇ ਜਾਣਾ ਹੈਗਾ। ਪੀ ਐਮ ਸ੍ਰੀ ਕੇਂਦਰੀ ਵਿਦਿਆਲਿਆ, ਕਾਰਿਆ ਨੰਬਰ ਤਿੰਨ, ਵਾਯੂ ਸੈਨਾ ਸਥਲ, ਬਠਿੰਡਾ, ਇੱਕ ਸੌ ਇਕਵੰਜਾ ਦੋ ਸੌ ਇੱਕ। ਇਹ ਜਿਹੜਾ ਕਿ ਐਡਰੈਸ ਹੈ, ਇਸ ਨੂੰ ਵੀਡੀਓ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਦੇਖਣ ਨੂੰ। ਠੀਕ ਹੈ ਜੀ। ਤੇ ਇੱਥੇ ਵੀ ਤੁਹਾਨੂੰ ਦੱਸਤਾ, ਨੋਟੀਫਿਕੇਸ਼ਨ ਤੁਸੀਂ ਡਾਊਨਲੋਡ ਕਰ ਸਕਦੇ ਹੋ। ਨੰਬਰ ਨੋਟ, ਉਮੀਦਵਾਰ ਜਿਹੜੇ ਕਿ ਹੈਗੇ ਨੇ, ਆਪਦੇ ਜਿੰਨੇ ਵੀ ਤੁਹਾਡੇ ਡਾਕੂਮੈਂਟ ਨੇ, ਸਾਰੇ ਦੀ ਫੋ- ਦੋ ਦੋ ਫੋਟੋ ਕਾਪੀਆਂ ਕਰਵਾ ਲੈਣੀਆਂ ਤੇ ਸੈਲਫ ਅਟੈਸਟਡ ਹੋਣੀਆਂ ਚਾਹੀਦੀਆਂ ਨੇ। ਤੇ ਨਾਲ ਹੀ ਜਿਹੜੀ ਕਿ ਨਾਲ ਤੁਸੀਂ ਲੈ ਕੇ ਜਾਣੇ ਆਪਦੇ ਓਰੀਜਨਲ ਡਾਕੂਮੈਂਟ ਤੇ ਦੋ ਪਾਸਪੋਰਟ ਸਾਈਜ਼ ਫੋਟੋ ਕਾਪੀਆਂ। ਠੀਕ ਹੈ ਜੀ। ਤੁਹਾਨੂੰ ਇੰਟਰਵਿਊ ਦਿਨ ਕੋਈ ਵੀ ਟੀ ਏ ਡੀ ਏ ਜੋ ਕਿ ਨਹੀਂ ਦਿੱਤਾ ਜਾਊਗਾ। ਤੇ ਇਹਨਾਂ ਬੋਲਿਆ ਕਿ ਉਮੀਦਵਾਰ ਕੇਂਦਰੀ ਵੈਬਸਾਈਟ ਪਰ ਜਾ ਕਰ, ਉਹਦੀ ਵੈਬਸਾਈਟ ਤੇ ਨਾ ਗੂਗਲ ਫਾਰਮ ਭਰਨਾ ਵਾ। ਇਹ ਤੁਸੀਂ ਕਿੱਥੋਂ ਭਰਨਾ ਜੀ? ਵੀਡੀਓ ਡਿਸਕ੍ਰਿਪਸ਼ਨ 'ਚ ਗੂਗਲ ਫਾਰਮ ਪਿਆ ਹੋਊਗਾ, ਤੁਸੀਂ ਉੱਥੇ ਆ ਕੇ ਭਰ ਸਕਦੇ ਹੋ। ਜਿਹਨੇ ਉੱਥੇ ਆ ਕੇ ਨਹੀਂ ਭਰਨਾ ਤਾਂ ਚੁੱਪ ਕਰਕੇ ਕੈਫੇ 'ਤੇ ਜਾ ਕੇ ਤੁਸੀਂ ਕੈਫੇ 'ਤੇ ਜਾ ਕੇ ਫਿਲ ਕਰ ਸਕਦੇ ਹੋ। ਠੀਕ ਹੈ ਜੀ। ਤੇ ਹੁਣ ਨੈਕਸਟ ਗੱਲ ਕਰਦੇ ਹਾਂ, ਜੇ ਕਿਸੇ ਮੇਰੇ ਭੈਣ ਭਰਾ ਨੇ ਟੀਚਰ ਦੀ ਤਿਆਰੀ ਕਰਨੀ ਹੋਵੇ, ਟੀਚਰ ਵਿੱਚ ਕਿਹੜੀ ਜੀ? Punjabi master cadre, special Punjabi master cadre ਆਪਾਂ ਕਰਾਉਣਾ, ਬਿਲਕੁਲ ਫ੍ਰੀ ਆਫ ਕੋਸਟ ਤਿਆਰੀ ਕਰਵਾਉਣੀ ਹੈ ਜੀ। ਠੀਕ ਹੈ ਜੀ। ਕਾਫੀ ਐਪ ਚੈਨਲ ਚੱਲ ਰਹੇ ਨੇ ਜਿਹੜੇ ਕਿ ਪੇਡ ਹੁੰਦੇ ਨੇ, ਤਿਆਰੀ ਵੱਡੀ ਹਾਈ ਲੈਵਲ ਦੀ ਆਪਾਂ ਬਿਲਕੁਲ ਫ੍ਰੀ ਆਫ ਕੋਸਟ ਕਰਾਉਣੀ ਹੈ। ਕਿਸੇ ਨੂੰ ਕਿਤੇ ਫਾਲਤੂ ਖਰਚਾ ਕਰਨ ਦੀ ਲੋੜ ਨਹੀਂ, ਕਿਉਂਕਿ ਮੈਨੂੰ ਇੱਕ ਸੌ ਦਸ ਪਰਸੈਂਟ ਕੌਨਫੀਡੈਂਸ ਨਾਲ ਯਕੀਨ ਹੈ ਕਿ ਜਿਹੜੇ ਕਿ ਆਪਣੇ ਲੈਕਚਰ ਹੈ ਉਹਨਾਂ ਤੋਂ ਬਹੁਤ ਜ਼ਿਆਦਾ ਹਾਈ ਲੈਵਲ ਦੇ ਨੇ। ਜੇ ਕਿਸੇ ਨੂੰ ਨਹੀਂ ਯਕੀਨ, ਤੁਸੀਂ ਆਪਣਾ ਕੰਪੈਰੀਜ਼ਨ ਕਦੋਂ ਮਰਜ਼ੀ ਆਪਣੇ ਲੈਕਚਰਾਂ ਕਰਕੇ ਦੇਖ ਸਕਦੇ ਹੋ। ਠੀਕ ਹੈ ਜੀ। ਅਤੇ ਜੇ ਸਾਡੇ ਦੁਆਰਾ ਅਪਡੇਟਸ ਨੂੰ ਵਧੀਆ ਲੱਗਦਾ, ਇਸ ਤਰ੍ਹਾਂ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ Hazu cadre ਨਾਲ ਜੁੜੇ ਰਹੋ। ਅਤੇ ਨੈਕਸਟ ਗੱਲ, ਅਤੇ ਇਸ ਨੂੰ ਸਬਸਕ੍ਰਾਈਬ ਤੇ ਸ਼ੇਅਰ ਲੋਕਾਂ ਤੋਂ ਵੀ ਕਰੋ ਅਤੇ ਆਪ ਵੀ ਕਰੋ। ਧੰਨਵਾਦ ਜੀ।